ਕਾਂਗਰਸ ਆਗੂ ਦੇ ਵੱਲੋਂ ਸਿੱਖਾਂ ਤੇ ਕੀਤੀ ਗਈ ਵਿਵਾਦਪੂਰਨ ਟਿੱਪਣੀ ਤੋਂ ਬਾਅਦ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਜਿੱਥੇ ਲਗਾਤਾਰ ਪੰਥਕ ਲੀਡਰਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਇਸ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਲਗਾਤਾਰ ਇਸ ਬਿਆਨ ਦੀ ਨਿਖੇਧੀ ਕਰ ਰਹੇ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦੱਖਣੀ ਹਲਕੇ ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਝਰ ਨੇ ਮੀਡੀਆ ਨਾਲ ਗੱਲਬਾਤ ਕੀਤੀ, ਜਿੱਥੇ ਕਾਂਗਰਸ ਆਗੂ ਹਰੀਸ਼ ਸਿੰਘ ਰਾਵਤ ਦੇ ਵੱਲੋਂ ਸਿੱਖ ਭਾਈਚਾਰੇ ਦੇ ਖਿਲਾਫ ਕੀਤੀ ਗਈ ਟਿੱਪਣੀ ਦੀ ਨਿੰਦਾ ਕੀਤੀ। ਉੱਥੇ ਹੀ ਦੱਸ ਦਈਏ ਕਿ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਵੀ ਇਸ ਦੀ ਨਿੰਦਾ ਕੀਤੀ ਗਈ ਹੈ। ਇੰਦਰਬੀਰ ਸਿੰਘ ਨਿੱਝਰ ਨੇ ਆਲੋਚਨਾ ਕਰਦਿਆਂ ਇਸ ਨੂੰ ਅਪਮਾਨਜਨਕ, ਘਟੀਆ ਤੇ ਪੂਰੀ ਤਰ੍ਹਾਂ ਨਿੰਦਣਯੋਗ ਦੱਸਿਆ। ਨਿੱਝਰ ਨੇ ਦੋਸ਼ ਲਾਇਆ ਕਿ ਇੱਕ ਰੈਲੀ ਦੌਰਾਨ ਹਰੀਸ਼ ਰਾਵਤ ਨੇ ਇੱਕ ਸਿੱਖ ਨੌਜਵਾਨ ਲਈ ਬਾਰਾਂ ਵੱਜ ਗਏ ਵਰਗੀ ਟਿੱਪਣੀ ਕੀਤੀ, ਜੋ ਸਿੱਖ ਭਾਈਚਾਰੇ ਦਾ ਮਜ਼ਾਕ ਉਡਾਉਣਾ ਅਤੇ ਉਹਨਾਂ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਧਰਮ, ਜਾਤੀ ਜਾਂ ਭਾਈਚਾਰੇ ਦੇ ਖਿਲਾਫ ਅਜਿਹੀ ਭਾਸ਼ਾ ਦੀ ਵਰਤੋਂ ਕਿਸੇ ਵੀ ਸਿਆਸੀ ਆਗੂ ਨੂੰ ਸ਼ੋਭਾ ਨਹੀਂ ਦਿੰਦੀ। ਉੱਥੇ ਦੱਸ ਦਈਏ ਕਿ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਵੀ ਇਸ ਬਿਆਨ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ ਬਾਰਾਂ ਵੱਜ ਕੇ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ, ਜੋ ਕਿ ਕਾਂਗਰਸ ਪਾਰਟੀ ਦੀ ਸਿੱਖਾਂ ਨੂੰ ਨੀਵਾਂ ਦਿਖਾਉਣਾ ਅਤੇ ਉਹਨਾਂ ਤੇ ਹਮਲਾ ਕਰਨ ਦੀ ਪੂਰੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਇਸ ਮੌਕੇ ਦੋਵਾਂ ਆਗੂਆਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਨੇ ਸਭ ਨੇ ਇੱਕ ਰੀਲ ਦੇਖੀ ਹੋਣੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ, ਜਿਹੜੀ ਉੱਤਰਾਖੰਡ ਦੇ ਸੀਨੀਅਰ ਕਾਂਗਰਸ ਆਗੂ ਨੇ ਹਰਕ ਸਿੰਘ ਰਾਵਤ, ਤਾਂ ਉਹਨਾਂ ਨੇ ਇੱਕ ਰੈਲੀ ਦੇ ਵਿੱਚ ਸਾਹਮਣੇ ਬੈਠੇ ਇੱਕ ਸਿੱਖ ਵੀਰ ਨੂੰ ਉਹਨਾਂ ਨੇ ਭੱਦੀ ਸ਼ਬਦਾਵਲੀ ਵਰਤੀ। ਉਹਨਾਂ ਨੇ ਉਹਨੂੰ ਕਿਹਾ ਕਿ ਅ, ਸਰਦਾਰ ਜੀ, ਬਾਰਾਂ ਵੱਜ ਗਏ, ਹੱਥ ਖੜਾ ਕਰੋ ਆਪਣਾ ਉੱਤੇ। ਸੋ ਇਹ ਅ, ਬਹੁਤ ਬੁਰੀ ਗੱਲ ਹੈ, ਬਹੁਤ ਮਾੜੀ ਗੱਲ ਹੈ ਕਿ ਕਿਸੇ ਦੀ ਧਰਮ ਦੇ ਉੱਤੇ, ਕਿਸੇ ਦੀ ਜਾਤ ਪਾਤ ਤੇ, ਕਿਸੇ ਦੇ ਰੰਗ ਤੇ, ਕੱਦ ਤੇ ਇਹੋ ਜਿਹਾ ਕਿਸੇ ਸਿਆਸੀ ਲੀਡਰ ਨੂੰ ਬਿਆਨ ਦੇਣਾ ਇਹ ਬਹੁਤ ਸ਼ੋਭਾ ਨਹੀਂ ਦਿੰਦਾ। ਪਰ ਜੇ ਆਪਾਂ ਪਿਛਾਂਹ ਚੱਲ ਜਾਈਏ ਤੇ ਫਿਰ ਕਾਂਗਰਸ ਤੇ ਇਸ ਕੰਮ 'ਚ ਕਾਫੀ ਮਾਸਟਰ ਆ। ਜੇ ਆਪਾਂ ਆਜ਼ਾਦੀ ਤੋਂ ਸ਼ੁਰੂ ਕਰੀਏ ਤੇ ਆਜ਼ਾਦੀ ਦੇ ਟਾਈਮ ਤੇ ਵੀ ਜੇ ਵੰਡਿਆ ਗਿਆ ਤੇ ਪੰਜਾਬ ਹੀ ਵੰਡਿਆ ਗਿਆ। ਜੇ ਨੁਕਸਾਨ ਹੋਇਆ ਤੇ ਪੰਜਾਬ ਦਾ ਹੀ ਨੁਕਸਾਨ ਹੋਇਆ, ਹੋਰ ਤੇ ਦੇਸ਼ ਕਿਸੇ ਪ੍ਰਾਂਤ ਦਾ ਇੰਨਾ ਨੁਕਸਾਨ ਨਹੀਂ ਜਿੰਨਾ ਸਾਡਾ ਨੁਕਸਾਨ ਹੋਇਆ। ਜੇ ਅਸੀਂ ਪਾਣੀਆਂ ਦੇ ਡਾਕੇ ਦੀ ਗੱਲ ਕਰੀਏ ਤੇ ਉਹ ਵੀ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜਾ, ਔਰ ਕਾਂਗਰਸ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਇਸ ਗੱਲ ਨੂੰ ਰੈਕਟੀਫਾਈ ਕੀਤਾ ਜਾਵੇ। ਜਿਵੇਂ ਜੇ ਇੰਦਰਾ ਗਾਂਧੀ ਕਨਾਲ ਨਾ ਨਿਕਲਦੀ ਤੇ ਪੰਜਾਬ ਦਾ ਪਾਣੀ ਹਰਿਆਣੇ ਜਿੰਨਾ ਅੰਨ੍ਹੇਵਾਹ ਵਗਣ ਡਿਆ ਉਹ ਨਹੀਂ ਸੀ ਹੋਣਾ। ਜੇ ਬਾਅਦ ਚ ਕਹਿੰਦੇ ਆ ਕਿ ਜੇ ਇਹਨਾਂ ਦੀ ਮੁਆਹਦੇ ਰੱਦ ਕਰਤੇ, ਉਹਨਾਂ ਦੇ ਅ- ਜਾ ਕੇ ਉਹਦੇ ਚ ਅਸੈਂਬਲੀ ਚ ਇਹਨਾਂ ਨੇ ਪਾੜ ਤੇ ਕਾਗਜ਼ ਜੀ, ਤੇ ਉਹ ਕਾਗਜ਼ ਹੀ ਪਾੜੇ ਸੀ ਇਹਨਾਂ ਨੇ, ਇਹਨਾਂ ਨੇ ਪਾਣੀ ਨਹੀਂ ਸੀ ਰੋਕਿਆ। ਪਾਣੀ ਤਾਂ ਸਾਰਾ ਪੰਜਾਬ ਆਪਣਾ ਵੀਹ ਪਰਸੈਂਟ ਵਰਤਣ ਡਿਆ ਸੀਗਾ। ਹੁਣ ਅਸੀਂ ਛਿਆਹਠ ਪਰਸੈਂਟ ਤੇ ਆਏ ਹਾਂ ਕਿ ਜਿਹੜੀ ਸਾਡੇ ਪਾਣੀ ਜਿਹੜਾ ਹੈ ਅਸੀਂ ਵਰਤੀਏ ਤਾਂ ਸਹੀ ਘੱਟੋ ਘੱਟ। ਮੂੰਹੋਂ ਕਹਿੰਦੇ ਅਸੀਂ ਪਾਣੀ ਜਾਣ ਨਹੀਂ ਦੇਣਾ, ਇੱਕ ਬੂੰਦ ਤੇ ਪਾਣੀ ਤੇ ਤੜਾ ਤੜ ਜਾਣ ਡਿਆ। ਇਸੇ ਤਰ੍ਹਾਂ ਹੀ ਜੇ ਅਸੀਂ ਗੱਲ ਕਰੀਏ ਚੁਰਾਸੀ ਦੀ, ਤੇ ਜੋ ਅਟੈਕ ਹੋਇਆ ਗੋਲਡਨ ਟੈਂਪਲ ਤੇ, ਹੋਰ ਗੁਰਦੁਆਰੇ ਸਾਹਿਬਾਂ ਤੇ ਅਟੈਕ ਹੋਇਆ, ਔਰ ਜਿਸ ਤਰ੍ਹਾਂ ਅਕਤੂਬਰ ਦੇ ਵਿੱਚ ਫਿਰ ਨਸਲਕੁਸ਼ੀ ਹੋਈ ਸਿੱਖਾਂ ਦੀ, ਜਿਹਦੇ 'ਚ ਇਹਨਾਂ ਦੇ ਬਹੁਤ ਵੱਡੇ ਲੀਡਰ ਸੀ ਜਿਹੜੇ ਐਚ ਕੇ ਐਲ ਭਗਤ ਸੀਗੇ, ਸੱਜਣ ਕੁਮਾਰ ਸੀਗੇ, ਟਾਈਟਲਰ ਸੀਗਾ, ਜਿਹਦੇ ਵਿੱਚ ਮਾਕਨ ਸੀ, ਜਿਹਦੇ 'ਚ ਆਪਣੇ ਮੱਧ ਪ੍ਰਦੇਸ਼ ਦੇ ਸੀਗੇ ਆਪਣੇ ਕੀ ਨਾਮ ਉਹਨਾਂ ਦਾ ਕਮਲਨਾਥ ਜੀ, ਉਹ ਸੀਗੇ। ਔਰ ਸਭ ਨੇ ਇਹਨਾਂ ਨੂੰ ਕਾਂਗਰਸ ਨੇ ਵੱਡੀਆਂ ਵੱਡੀਆਂ ਰੁਤਬੇ ਦਿੱਤੇ ਇਹਨਾਂ ਨੂੰ, ਇਹਨਾਂ ਨੂੰ ਸੀ ਐਮ ਬਣਾਇਆ, ਮੈਂਬਰ ਪਾਰਲੀਮੈਂਟ ਬਣਾਇਆ, ਪ੍ਰਧਾਨ ਬਣਾਇਆ। ਸੋ ਜੇ ਕਾਂਗਰਸ ਦੀ ਆਪਾਂ ਗੱਲਾਂ ਕਰਦੇ ਹਾਂ ਤੇ ਫਿਰ ਇਹ ਇਹ ਸਾਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਹੀ ਐਂਟੀ ਸਿੱਖ ਜਿਹੜੀ ਇਹਨਾਂ ਦੀ ਪਾਲਿਸੀ ਉਹ ਚੱਲਦੀ ਜਾਂਦੀ ਹੈ। ਜੇ ਅਸੀਂ ਪਿੱਛੇ ਵੀ ਦੇਖੀਏ ਤੇ ਇਹਨਾਂ ਦੇ ਸੀਨੀਅਰ ਲੀਡਰ ਨੇ ਇੱਕ ਇੱਕ ਛੋਟੇ ਜਿਹੇ ਬੱਚੇ ਦੇ ਸਿਰ ਤੇ ਜੂੜੇ ਨੂੰ ਛੇੜ ਕੇ ਤੇ ਬੜੀ ਭੱਦੀ ਜਿਹੀ ਤਰੀਕੇ ਨਾਲ ਇੱਕ ਐਕਸ਼ਨ ਜਿਹਾ ਕੀਤਾ, ਜਾਂ ਆਪਣੇ ਹੀ ਇੱਕ ਐਕਸ ਜਿਹੜੇ ਬਹੁਤ ਸੀਨੀਅਰ ਲੀਡਰ ਸੀ ਉਹਨਾਂ ਦੇ ਰੰਗ ਦੇ ਉੱਤੇ ਇਹਨਾਂ ਕਮੈਂਟ ਕੀਤਾ। ਸੋ ਇਹ ਬਹੁਤ ਮਾੜੀ ਗੱਲ ਹੈ ਔਰ ਇਹ ਸਾਡੇ ਮੁਲਕ ਜਿਹਦੇ 'ਚ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ, ਇਹਦੇ 'ਚ ਇਹੋ ਜਿਹੇ ਜਾਤ ਪਾਤ ਤੇ ਕਿਸੇ ਧਰਮ ਤੇ ਟਿੱਪਣੀਆਂ ਨਹੀਂ ਹੋਣੀ ਚਾਹੀਦੀਆਂ। ਔਰ ਸਪੈਸ਼ਲੀ ਜਦੋਂ ਬਾਰਾਂ ਵਜੇ ਦੀ ਗੱਲ ਕਰਦੇ ਆ ਤੇ ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਇਹ ਬਾਰਾਂ ਉਦੋਂ ਦੀ ਗੱਲ ਕਰ ਰਹੇ ਨੇ ਜਦੋਂ ਆਪਣਾ ਨਾਦਰ ਸ਼ਾਹ ਲੁੱਟ ਕੇ ਜਾ ਰਿਹਾ ਸੀ ਦਿੱਲੀ ਨੂੰ ਔਰ ਬਹੁਤ ਸਾਰੇ ਉਸਨੇ ਲੇਡੀਜ਼ ਵਗੈਰਾ ਨਾਲ ਲੈ ਗਿਆ ਬੰਦੀ ਬਣਾ ਕੇ, ਔਰ ਜਦੋਂ ਸਿੱਖਾਂ ਨੇ ਜਾ ਕੇ ਛੁਡਾਇਆ ਉਹਨਾਂ ਨੂੰ ਤੇ ਉਹਨੇ ਪੁੱਛਿਆ ਕੌਣ ਨੇ, ਇਹ ਕਿੱਥੇ ਰਹਿੰਦੇ ਨੇ? ਕਹਿੰਦੇ ਜੀ ਇਹ ਘੋੜਿਆਂ 'ਤੇ ਰਹਿੰਦੇ ਆ। ਤੇ ਉਹਨੇ ਫਿਰ ਕਿਹਾ ਸੀਗਾ ਕਿ ਇਹ ਕਿਸੇ ਟਾਈਮ 'ਤੇ ਰਾਜ ਕਰਨਗੇ ਇਸ ਪ੍ਰਾਂਤ ਦੇ ਉੱਤੇ। ਸੋ ਬਿਲਕੁਲ ਠੀਕ ਗੱਲ ਹੈ, ਜਿਵੇਂ ਸਾਡੇ ਗੁਰੂਆਂ ਦੀ ਸ਼ਹਾਦਤਾਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਨਾਲ ਅੱਜਕੱਲ੍ਹ ਚੱਲ ਰਹੇ ਨੇ ਔਰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਉਹਨਾਂ ਵਾਰਤਾ। ਸੋ ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੀ ਗੱਲ ਕਰਨੀ ਵੈਸੇ ਹੀ ਬਹੁਤ ਮਾੜੀ ਲੱਗਦੀ ਹੈ ਕਿ ਜਿਹੜੀ ਕੌਮ ਖੜ੍ਹੀ ਹੋਈ ਹੈ, ਹਮੇਸ਼ਾ ਖੜ੍ਹੀ ਹੋਈ ਹੈ ਇਸ ਮੁਲਕ ਦੇ ਨਾਲ। ਜਦੋਂ ਅਸੀਂ ਅੰਗਰੇਜ਼ਾਂ ਨਾਲ ਲੜੇ ਹਾਂ ਉਦੋਂ ਅਸੀਂ ਬਹਾਦਰ ਸੀਗੇ, ਉਦੋਂ ਅਸੀਂ ਦੇਸ਼ ਭਗਤ ਸੀਗੇ। ਜਦੋਂ ਅਸੀਂ ਕੁਝ ਆਪਣੀ ਮਾੜੀ ਮੋਟੀ ਆਪਣੇ ਹੱਕ ਦੀ ਗੱਲ ਕਰੀਏ ਤਾਂ ਅਸੀਂ ਦੇਸ਼ ਧਰੋਹੀ ਬਣ ਜਾਂਦੇ ਹਾਂ। ਸੋ ਇਹ ਜਿਹੜੀ ਮਾਨਸਿਕਤਾ ਇਸ ਤੋਂ ਇਹਨਾਂ ਨੂੰ ਦੂਰ ਰਹਿਣਾ ਚਾਹੀਦਾ ਔਰ ਇਸ ਗੱਲ ਦਾ ਨਹੀਂ ਤੇ ਫਿਰ ਬਹੁਤ ਦਿਲ 'ਤੇ ਦੁੱਖ ਲੱਗਦਾ।
ਸਰ, ਔਜਲਾ ਸਾਹਿਬ ਨੇ ਕਿਹਾ ਜੀ, ਔਜਲਾ ਸਾਹਿਬ ਨੂੰ ਪੁੱਛਿਆ
ਤੇ ਸਿੱਖਾਂ ਨੂੰ ਹੀ ਕਿਉਂ ਕਾਂਗਰਸ ਹਮੇਸ਼ਾ ਸਿੱਖਾਂ ਨੂੰ ਹੀ ਟਾਰਗੇਟ ਕਰਦੀ ਹੈ, ਕਿਉਂ ਹੈ? ਹਮੇਸ਼ਾ ਜਦੋਂ ਵੀ ਕਾਂਗਰਸ ਕਰਦੀ ਹੈ, ਉੱਨੀ ਸੌ ਚੁਰਾਸੀ ਨੂੰ ਲੈ ਕੇ ਲਾ ਲਓ ਜਾਂ ਹੋਰ ਵੀ, ਸਿੱਖ ਹੀ ਹਮੇਸ਼ਾ ਕਿਉਂ ਇਹ ਟਾਰਗੇਟ ਕਰਦੇ ਨੇ ਪੰਜਾਬ?
ਇਹਦੇ 'ਚ ਇੱਕ ਤੇ ਹੈ, ਜਿੱਦਾਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਆਏ ਗੁਰੂ ਗੋਬਿੰਦ ਸਿੰਘ ਜੀ ਕੋਲ, ਤਾਂ ਉਹਨਾਂ ਪੁੱਛਿਆ ਸਿੱਖ ਸੀਗੇ ਉੱਥੇ? ਉਹਨਾਂ ਕਿਹਾ ਹਾਂ ਮਹਾਰਾਜ ਸਿੱਖ ਸੀਗੇ, ਪਰ ਕਿਸ ਨੇ ਆਹ ਦਾ ਨਾਅਰਾ ਨਹੀਂ ਮਾਰਿਆ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਇੱਕ ਇਹੋ ਜਿਹੀ ਕੌਮ ਤਿਆਰ ਕਰਾਂਗਾ ਜਿਹੜੀ ਸਵਾ ਲੱਖ ਨਾਲ ਇੱਕ ਲੜੇਗੀ ਤੇ ਪਛਾਣੀ ਜਾਏਗੀ। ਸੋ ਇੱਕ ਤੇ ਬੜੀ ਵੱਡੀ ਗੱਲ ਹੈ ਕਿ ਅਸੀਂ ਆਪਣੇ ਸਰੂਪ ਦੇ ਨਾਲ ਪਛਾਣੇ ਜਾਂਦੇ ਹਾਂ, ਸੋ ਇਸ ਕਰਕੇ ਸ਼ਾਇਦ ਅਸੀਂ ਟਾਰਗੇਟ ਬਣ ਜਾਂਦੇ ਹਾਂ। ਪਰ ਮੈਂ ਉਹੀ ਗੱਲ ਕਰ ਰਿਹਾ, ਜਿੱਥੇ ਬਹੁਤ ਸਾਰੀ ਕੌਮਾਂ ਰਹਿੰਦੀਆਂ ਹੋਣ, ਜਿੱਥੇ ਬਹੁਤ ਸਾਰੇ ਧਰਮ ਹੋਣ, ਜਿੱਥੇ ਬਹੁਤ ਸਾਰੇ ਤਰੀਕੇ ਦੇ ਲੋਕ ਹੋਣ, ਰੰਗ ਅੱਡ ਅੱਡ ਨੇ, ਕੱਦ ਅੱਡ ਅੱਡ ਨੇ, ਤੇ ਉੱਥੇ ਤੇ ਬਿਲਕੁਲ ਇਹੋ ਜਿਹੀ ਗੱਲ ਕਰਨੀ ਬਹੁਤ, ਇਹ ਮਜ਼ਾਕ 'ਚ ਵੀ ਨਹੀਂ ਗੱਲ ਕਰਨੀ ਚਾਹੀਦੀ, ਇਹੋ ਜਿਹੀ ਗੱਲ ਤੇ ਮਜ਼ਾਕ ਹੀ ਨਹੀਂ ਕੋਈ ਹੈਗਾ। ਸੋ ਇਸ ਗੱਲ 'ਤੇ ਤੇ ਕੋਈ ਕਾਨੂੰਨੀ ਰੋਕ ਤੇ ਨਹੀਂ ਲੱਗ ਸਕਦੀ, ਪਰ ਇਹਨਾਂ ਲੋਕਾਂ ਨੂੰ ਥੋੜ੍ਹਾ ਇਤਿਹਾਸ ਜ਼ਰੂਰ ਪੜ੍ਹਾਇਆ ਜਾਣਾ ਚਾਹੀਦਾ ਵੀ ਇਹ ਜਿਹੜੀ ਕੌਮਾਂ ਨੇ ਆ, ਪੰਜਾਬ ਦੇ ਜਿਹੜੇ ਕੌਮ ਹੈ, ਇਹਨੇ ਠੱਲ ਪਾਈ ਹੈ, ਨਹੀਂ ਤੇ ਜੋ ਲੁਟੇਰੇ ਆਉਂਦੇ ਸੀ ਲੁੱਟ ਕੇ ਲੈ ਜਾਂਦੇ ਸੀਗੇ। ਅਸੀਂ ਰੋਕ ਲਾਈ ਇੱਥੇ ਤੇ ਸਾਡੇ ਨਾਲ ਹੀ ਫਿਰ ਮਜ਼ਾਕ ਕਰਦੇ ਨੇ।
ਸਰ, ਔਜਲਾ ਸਾਹਿਬ ਕੋਲ ਇਸ ਬਾਰੇ ਪੁੱਛਿਆ ਸੀਗਾ ਤੇ ਉਹ ਕਹਿੰਦੇ ਆ ਜੀ ਕਿ ਉਹਨਾਂ ਦੀ ਸ਼ਾਇਦ ਅ, ਉਮਰ ਦਾ ਤਕਾਜ਼ਾ ਹੈ, ਵੈਸੇ ਉਹਨਾਂ ਦੀ ਮਨਸ਼ਾ ਐਸੀ ਨਹੀਂ ਰਹੀ, ਭਾਵੇਂ ਪੰਜਾਬ ਪ੍ਰਭਾਰੀ ਰਹੇ ਨੇ, ਇਸ ਕਰਕੇ ਉਹਨਾਂ ਨੂੰ ਸਾਰੇ ਦਾ ਪਤਾ ਹੈ ਜੀ। ਪੁੱਛਿਆ ਗਿਆ ਸੀ ਉਹਨਾਂ ਨੂੰ ਪੰਜਾਬ ਪ੍ਰਭਾਰੀ ਵੀ ਰਹੇ ਨੇ ਤੇ ਇਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਕਿਉਂ ਕੀਤੀ? ਉਹ ਕਹਿੰਦੇ ਜੀ ਉਹਨਾਂ ਦੀ ਮਨਸ਼ਾ ਕੋਈ ਨਹੀਂ ਹੈਗੀ, ਉਹਨਾਂ ਕੋਲੋਂ ਸ਼ਾਇਦ ਨਿਕਲ ਗਿਆ ਉਮਰ ਦਾ ਤਕਾਜ਼ਾ। ਤੁਸੀਂ ਕੀ ਸਮਝਦੇ ਹੋ?
ਦੇਖੋ ਇਸ ਤਰ੍ਹਾਂ ਜੇ ਕਿ ਜੇ ਬਹੁਤੇ ਬਜ਼ੁਰਗ ਹੋ ਗਏ ਨੇ, ਫਿਰ ਉਹਨਾਂ ਨੂੰ ਪੋਲਿਟਿਕਸ ਵੈਸੇ ਛੱਡ ਜਾਣੀ ਚਾਹੀਦੀ ਹੈ, ਤੇ ਜੇ ਉਹ ਪੰਜਾਬ 'ਚ ਰਹਿ ਕੇ ਗਏ ਨੇ, ਜੇ ਉਹਨਾਂ ਨੂੰ ਪਤਾ ਹੈ ਇਸ ਕੌਮ ਦੇ ਬਾਰੇ, ਤੇ ਫਿਰ ਤੇ ਉਹਨਾਂ ਦਾ ਹੋਰ ਜਿਹੜਾ ਗੁਨਾਹ ਉਹ ਦੂਣਾ ਹੋ ਜਾਂਦਾ ਹੈ ਕਿ ਜਿਹਨੂੰ ਨਾ ਪਤਾ ਹੋਵੇ। ਤੁਸੀਂ ਸੁਣੀ ਹੋਣੀ ਕਹਾਣੀ, ਜਿਹੜਾ ਫਿਲਾਸਫਰ ਸੀਗਾ ਜਿਹਨੂੰ ਉਹਨਾਂ ਨੇ ਕਚਹਿਰੇ ਖੜਾ ਕਰਤਾ ਚੌਕ 'ਚ ਤੇ ਕਹਿੰਦੇ ਸਾਰੇ ਵੱਟੇ ਮਾਰੋ ਇਹਨੂੰ, ਤੇ ਉਹਦਾ ਦੋਸਤ ਸੀਗਾ, ਉਹਨੂੰ ਪਤਾ ਸੀ ਇਹ ਬੰਦਾ ਸੱਚਾ ਹੈ। ਉਹਨੇ ਫੁੱਲ ਮਾਰਿਆ ਵੀ ਕਿ ਕੋਈ ਨਾ ਕੋਈ ਚੀਜ਼ ਤੇ ਮਾਰਾ, ਉਹਨੇ ਫੁੱਲ ਮਾਰਿਆ ਤੇ ਉਹ ਰੋ ਪਿਆ। ਉਹਨੂੰ ਪੁੱਛਿਆ ਗਿਆ, ਪੱਥਰਾਂ ਤੇ ਰੋਇਆ ਨਹੀਂ, ਫੁੱਲਾਂ ਤੇ ਕਿਉਂ ਰੋ ਪਿਆ? ਉਹ ਕਹਿੰਦਾ ਬਾਕੀ ਅਣਜਾਣ ਸੀਗੇ, ਇਹ ਇਹਨੂੰ ਪਤਾ ਸੀ ਗੱਲ ਦਾ। ਸੋ ਇਸੇ ਤਰ੍ਹਾਂ ਹੀ ਰਾਵਤ ਸਾਹਿਬ, ਜੇ ਇਹ ਮੈਂ ਸਾਹਿਬ ਕਹਿ ਰਿਹਾ ਉਹਨਾਂ ਨੂੰ, ਰਾਵਤ ਜੀ, ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਸਿੱਖ ਕਿਹ ਕੌਣ ਨੇ ਜਾਂ ਪੰਜਾਬੀ ਕੀ ਆ, ਤੇ ਫਿਰ ਉਹਨਾਂ ਦਾ ਗੁਨਾਹ ਜਿਹੜਾ ਦੂਣਾ ਹੋ ਜਾਂਦਾ।
ਡਾਕਟਰ ਸਾਹਿਬ, ਬੁਲਾਰੀਆ ਪਾਰਕ ਨੂੰ ਇਹ ਸਟੇਡੀਅਮ ਜਿਹੜਾ ਬਣਿਆ ਵਾ, ਉਹਨੂੰ ਇਸ ਵਕਤ ਕਿੰਨੀ ਕੁ ਲਾਗਤ ਆਈ ਹੈ ਸਰ ਉੱਥੇ ਜਿਹੜਾ ਸਟੇਡੀਅਮ ਬਣਿਆ ਜੀ?
ਮੈਨੂੰ ਆਫ ਹੈਂਡ ਤੇ ਨਹੀਂ ਪਤਾ ਹੋਏਗਾ ਜੀ ਇਸ ਗੱਲ ਦਾ, ਪਰ ਪੈਸੇ ਕਾਫੀ ਲੱਗੇ ਨੇ ਉੱਥੇ ਔਰ ਸਟੇਡੀਅਮ ਬਹੁਤ ਅੱਛਾ ਤਿਆਰ ਹੋਇਆ। ਬਸ ਉਹਨੂੰ ਹੁਣ ਸਪੋਰਟਸ ਅਥਾਰਟੀ ਨੂੰ ਦੇਣ ਲੱਗੇ ਆ ਤੇ ਉਹ ਜਾਂ ਪੰਜਾਬ ਜਿਹੜੇ ਪੰਜਾਬ ਦੀ ਜਿਹੜੀ ਹੈ ਨਾ ਸਪੋਰਟਸ ਮਿਨਿਸਟਰੀ, ਉਹਨੂੰ ਦੇਣ ਲੱਗੇ ਆ, ਉੱਥੇ ਅੱਛੀ ਸਪੋਰਟਸ ਵਗੈਰਾ ਸ਼ੁਰੂ ਹੋ ਜਾਣਗੀਆਂ।
ਚੋਣਾਂ ਨੂੰ ਵੀ ਲੈ ਕੇ ਡਾਕਟਰ ਸਾਹਿਬ, ਜਿਹੜਾ ਕੱਲ੍ਹ ਕਲੈਸ਼ ਕਿਸ ਤਰ੍ਹਾਂ ਵੇਖਦੇ, ਜਿਹੜਾ ਰਾਜਾ ਸਾਂਸੀ ਦੇ ਵਿੱਚ ਹੋਇਆ ਜੀ?
ਮੇਰੇ ਖਿਆਲ ਤੇ ਇਲੈਕਸ਼ਨ ਜਿਹੜੀ ਹੈ ਬਿਲਕੁਲ ਇਹ 'ਚ ਵਾਇਲੈਂਸ ਨਹੀਂ ਹੋਣੀ ਚਾਹੀਦੀ। ਸਾਨੂੰ ਆਪਣਾ ਆਪਣਾ ਪੱਖ ਰੱਖਣਾ ਚਾਹੀਦਾ ਤੇ ਇਹ ਫਿਰ ਲੋਕਾਂ ਦੀ ਮਰਜ਼ੀ ਹੈ, ਉਹ ਵੇਖਣ ਕਿ ਕੈਂਡੀਡੇਟ ਕਿਹੋ ਜਿਹਾ, ਪਾਰਟੀ ਕਿਹੋ ਜਿਹੀ ਹੈ ਨਾ ਕਿਹੋ ਜਿਹਾ ਕੰਮ ਕੀਤੇ, ਫਿਰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਤੁਸੀਂ ਦੇਖਿਆ ਹੋਣਾ ਅੱਜ ਸਵੇਰ ਤੋਂ ਮੀਡੀਆ 'ਚ ਉੱਤਰਾਖੰਡ ਤੋਂ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਹਰਕ ਸਿੰਘ ਰਾਵਤ ਦਾ ਬਿਆਨ ਜਿਹੜਾ ਆ ਬੜਾ ਸਾਰੇ ਵਾਇਰਲ ਹੋ ਰਿਹਾ ਹੈ। ਹਰਕ ਸਿੰਘ ਰਾਵਤ ਕੋਈ ਛੋਟਾ ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਤੇ ਕਾਂਗਰਸ ਦਾ ਇਹ ਮੁੱਢ ਤੋਂ ਹੀ ਸੁਭਾਅ ਆ, ਸਿੱਖਾਂ ਨਾਲ ਸਿੱਖਾਂ ਦਾ ਮਜ਼ਾਕ ਉਡਾਉਣਾ, ਗੁਰੂ ਘਰਾਂ ਤੇ ਤੋਪਾਂ ਚਲਾਉਣੀਆਂ, ਬੰਬ ਨਾ ਉਡਾਉਣਾ, ਸਿੱਖ ਬੱਚਿਆਂ ਨੂੰ ਪੰਜਾਬ ਦੇ ਪਿੱਛੇ ਦੇਖਿਆ ਹੋਣਾ ਪੰਜਾਬ ਪ੍ਰਧਾਨ ਕਾਂਗਰਸ ਦੇ ਜਿਹੜੇ ਸੀ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਉਹਦਾ ਮਜ਼ਾਕ ਬਣਾ ਰਹੇ ਸੀ। ਈਵਨ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇਖਿਆ ਆਪਾਂ, ਕਾਂਗਰਸ ਦੀ ਸਾਰੀ ਲੀਡਰਸ਼ਿਪ ਬੈਠੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਫੋਟੋ ਉੱਪਰ ਤੇ ਕਾਂਗਰਸ ਦੇ ਲੀਡਰਾਂ ਦੀ, ਉਹਨਾਂ ਦੀ ਫੋਟੋ ਗੁਰੂ ਸਾਹਿਬ ਦੀ ਫੋਟੋ ਥੱਲੇ ਤੇ ਕਾਂਗਰਸ ਦੇ ਲੀਡਰਾਂ ਦੀ ਉੱਪਰ। ਇਹ ਕਾਂਗਰਸ ਦੀ ਮਾਨਸਿਕਤਾ ਹੈ ਸਿੱਖਾਂ ਨੂੰ ਲੈ ਕੇ। ਇਹ ਕੋਈ ਇੱਕ ਵਾਰ ਨਹੀਂ ਹੋਇਆ, ਚੁਰਾਸੀ ਤੋਂ ਲੈ ਕੇ ਈਵਨ ਉਸ ਤੋਂ ਵੀ ਪਹਿ ਪਿੱਛੇ ਚਲੇ ਜੀ ਆਪਾਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਸਿੱਖਾਂ ਦੇ ਸਿੱਖਾਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਬੰਬਾਂ ਤੋਪਾਂ ਨਾਲ ਉਡਾਇਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਦਿੱਲੀ 'ਚ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਔਰ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਜਦੋਂ ਇਹਨਾਂ ਨੂੰ ਮੌਕਾ ਮਿਲਦਾ ਹੈ ਕਾਂਗਰਸ ਕਾਂਗਰਸ ਦੇ ਪੰਜਾਬ ਲੀਡਰ ਵੀ ਸਿੱਖਾਂ ਦਾ ਮਜ਼ਾਕ ਉਡਾਉਂਦੇ ਆ।
ਇਹ ਰੀਸੈਂਟ ਜਿਹੜੀ ਘਟਨਾ ਘਟੀ ਆ, ਹਰਕ ਸਿੰਘ ਰਾਵਤ ਨੇ ਜਿਸ ਤਰੀਕੇ ਨਾਲ ਇੱਕ ਸਿੱਖ ਦਾ ਬਾਰਾਂ ਵੱਜ ਕੇ ਬਾਰਾਂ ਵੱਜ ਕੇ ਮਜ਼ਾਕ ਉਡਾਇਆ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਹਰਕ ਸਿੰਘ ਰਾਵਤ ਜੀ, ਤੁਹਾਨੂੰ ਸਿੱਖਾਂ ਦਾ ਇਤਿਹਾਸ ਨਹੀਂ ਪਤਾ। ਕਾਂਗਰਸ ਨੂੰ, ਹਰਕ ਸਿੰਘ ਰਾਵਤ ਨੂੰ ਬਾਰਾਂ ਵਜੇ ਦਾ ਇਤਿਹਾਸ ਨਹੀਂ ਪਤਾ। ਰਾਵਤ ਸਾਹਿਬ, ਬਾਰਾਂ ਵਜੇ ਦਾ ਇਤਿਹਾਸ ਸੁਣੋ, ਪਹਿਲਾਂ ਪੜ੍ਹੋ। ਜਦੋਂ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਚੱਕ ਕੇ ਲੈ ਜਾਂਦਾ ਸੀ ਔਰ ਟੱਕੇ ਟੱਕੇ ਤੇ ਕਾਬਲ ਦੇ ਬਾਜ਼ਾਰਾਂ 'ਚ ਵੇਚਦਾ ਸੀ, ਉਸ ਸਮੇਂ ਦੌਰਾਨ ਸਿੱਖਾਂ ਨੇ ਬਾਰਾਂ ਵਜੇ ਮਿੱਥ ਕੇ ਸਮਾਂ ਰੱਖਿਆ ਸੀ ਲਾਮਬੰਦ ਹੋਣ ਦਾ ਤੇ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦਾ ਅਬਦਾਲੀ ਦੇ ਚੁੰਗਲ ਚੋਂ। ਇਹ ਆ ਬਾਰਾਂ ਵਜੇ ਦਾ ਇਤਿਹਾਸ। ਤੁਸੀਂ ਸਾਡਾ ਮਜ਼ਾਕ ਉਡਾ ਰਹੇ ਹੋ, ਤੁਸੀਂ ਸਿੱਖਾਂ ਦਾ ਮਜ਼ਾਕ ਉਡਾ ਰਹੇ ਹੋ। ਤੁਹਾਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਸਾਲ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਦਿਨ ਚੱਲ ਰਹੇ ਆ, ਗੁਰੂ ਸਾਹਿਬ ਨੇ ਆਪਣੇ ਧਰਮ ਲਈ ਨਹੀਂ, ਸਿੱਖ ਧਰਮ ਲਈ ਨਹੀਂ, ਇਸ ਦੇਸ਼ ਦੇ ਹਿੰਦੂ ਧਰਮ, ਕਲਚਰ ਔਰ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਲਈ ਆਪਣਾ ਸਾਰਾ ਕੁਝ ਵਾਰਤਾ, ਚਾਂਦਨੀ ਚੌਕ 'ਚ ਸ਼ਹੀਦ ਹੋ ਗਏ, ਉਹਨਾਂ ਦਾ ਸਾਢੇ ਤਿੰਨ ਸੌ ਸਾਲ ਆਇਆ। ਇਹ ਸਿਲਾ ਇਹ ਸਿਲਾ ਦੇ ਰਹੀ ਹੈ ਕਾਂਗਰਸ ਸਿੱਖਾਂ ਦਾ। ਸਾਨੂੰ ਪਤਾ ਹੈ ਕਾਂਗਰਸ ਦੇ ਮਨ 'ਚ ਸਿੱਖਾਂ ਨੂੰ ਲੈ ਕੇ ਬਹੁਤ ਬੇਈਮਾਨੀ ਹੈ, ਨਫ਼ਰਤ ਹੈ ਔਰ ਉਹਦਾ ਪ੍ਰਗਟਾਵਾ ਜਿਹੜੇ ਆ ਸਮੇਂ-ਸਮੇਂ ਤੇ ਹਰਕ ਸਿੰਘ ਰਾਵਤ ਵਰਗੇ ਲੋਕ ਕਰਦੇ ਰਹਿੰਦੇ ਆ। ਦਿੱਲੀ 'ਚ ਵੀ ਦੇਖਿਆ ਆਪਾਂ, ਸਿੱਖ ਜਦੋਂ ਕਤਲੇਆਮ ਹੋਇਆ, ਉਹਦੇ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਨੂੰ ਕਈ ਦਹਾਕਿਆਂ ਤੱਕ ਕਾਂਗਰਸ ਪਾਰਟੀ ਨੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਇਹ ਸਿੱਖਾਂ ਦੇ ਪ੍ਰਤੀ ਕਾਂਗਰਸ ਦੀ ਮਾਨਸਿਕਤਾ ਹੈ। ਇਸ ਕਰਕੇ ਹਰਕ ਸਿੰਘ ਰਾਵਤ ਜੀ, ਬਾਰਾਂ ਵਜੇ ਦਾ ਇਤਿਹਾਸ ਪੜ੍ਹੋ। ਬਾਰਾਂ ਵਜੇ ਨਾ ਵੱਜਦੇ ਨਾ ਸਿੱਖਾਂ ਦੇ, ਤੇ ਤੁਹਾਡਾ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟੱਕੇ ਟੱਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ ਬਾਰਾਂ ਵੱਜਦੇ ਆ। ਲੇਕਿਨ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਰਾਹੁਲ ਗਾਂਧੀ ਜੀ ਹੋਣ, ਖੜਗੇ ਸਾਹਿਬ ਹੋਣ, ਤੁਸੀਂ ਮੂਕ ਦਰਸ਼ਕ ਬਣ ਜਾਂਦੇ ਹੋ ਜਦੋਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਿੱਖਾਂ ਦਾ ਮਜ਼ਾਕ, ਸਿੱਖਾਂ ਨੂੰ ਕਤਲੇਆਮ ਕਰਦੇ ਆ, ਸਿੱਖ ਧਾਰਮਿਕ ਅਦਾਰਿਆਂ ਤੇ, ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਅਟੈਕ ਕਰਦੇ ਆ, ਹਮਲੇ ਕਰਦੇ ਆ, ਤੇ ਤੁਸੀਂ ਬਜਾਏ ਉਹਦੇ ਰੋਕਣ ਦੇ ਤੁਸੀਂ ਉਹਨਾਂ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੇ ਹੋ। ਸੋ ਮੈਂ ਬੜਾ ਸਪਸ਼ਟ ਕਹਿਣਾ ਚਾਹੁੰਦਾ, ਪਹਿਲੀ ਗੱਲ, ਹਰਕ ਸਿੰਘ ਰਾਵਤ ਨੇ ਜਿਹੜਾ ਬਿਆਨ ਦਿੱਤਾ, ਸਿੱਖਾਂ ਦਾ ਜਿਹੜਾ ਮਜ਼ਾਕ ਬਣਾਇਆ, ਸਿੱਖਾਂ ਦਾ ਜਿਹੜਾ ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ ਹਰਕ ਸਿੰਘ ਰਾਵਤ ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਪਾਰਟੀ 'ਚ ਨਹੀਂ ਰੱਖਣਾ ਚਾਹੀਦਾ। ਅਗਰ ਤੁਸੀਂ ਵਾਕਈ ਥੋੜੀ ਬਹੁਤ ਵੀ ਤੁਹਾਨੂੰ ਕੋਈ ਸਹਾਨੁਭੂਤੀ ਹੈ, ਲੇਕਿਨ ਜੋ ਤੁਹਾਡੀਆਂ ਕਰਤੂਤਾਂ ਹੈ ਪਿਛਲੇ ਤਿੰਨ ਚਾਰ ਦਸ਼ਕਾਂ ਦੀਆਂ, ਉਹਦੇ ਤੁਸੀਂ ਹਮੇਸ਼ਾ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਇਆ, ਸਿੱਖ ਭਾਈਚਾਰੇ ਤੇ ਹਮਲੇ ਕੀਤੇ, ਸਿੱਖ ਗੁਰੂ ਧਾਮਾਂ ਤੇ ਹਮਲੇ ਕੀਤੇ ਔਰ ਸਿੱਖ ਇਤਿਹਾਸ ਨਾਲ ਖਿਲਵਾੜ ਕੀਤਾ। ਇਹ ਕਾਂਗਰਸ ਦਾ ਅਸਲੀ ਚਿਹਰਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਦਾ ਚਿਹਰਾ ਪਛਾਣੋ। ਦਿੱਲੀ ਤੋਂ ਲੈ ਕੇ ਪੰਜਾਬ ਤੱਕ ਇੱਕੋ ਹੀ ਮਾਨਸਿਕਤਾ ਇਹਨਾਂ ਦੀ, ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਕਰਨਾ, ਮਜ਼ਾਕ ਬਣਾਉਣਾ, ਉਹਨਾਂ ਤੇ ਜ਼ੁਲਮ ਕਰਨੇ, ਇਹ ਕਾਂਗਰਸ ਦਾ ਇਤਿਹਾਸ ਹੈ। ਪੰਜਾਬੀ ਇਹਨਾਂ ਨੂੰ ਕਦੀ ਮਾਫ ਨਹੀਂ ਕਰਨਗੇ। ਪੰਜਾਬੀ ਇਹਨਾਂ ਨੂੰ ਬਾ ਆਉਣ ਵਾਲੇ ਟਾਈਮ ਤੇ ਬਾ ਕਮਾਲ ਜਵਾਬ ਵੀ ਦੇਣਗੇ।